ਦੌਰਾਨ ਵਾਪਰਿਆ ਸੀ ਭਿਆਨਕ ਹਾਦਸਾ, ਸਿਰ ਅਤੇ ਰੀੜ੍ਹ ਦੀ ਹੱਡੀ ਤੇ ਲੱਗੀ ਹੈ ਗੰਭੀਰ ਸੱਟ। ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ ਦੁਆਵਾਂ ਦਾ ਦੌਰ। ਫੋਰਟਿਸ ਹਸਪਤਾਲ ਅਤੇ ਜਗਰਾਉਂ ਦੇ ਵਿੱਚ ਰਾਜਵੀਰ ਦੇ ਜੱਦੀ ਪਿੰਡ ਪੋਨਾ ਦੇ ਗੁਰਦੁਆਰੇ ਦੇ ਵਿੱਚ ਕੀਤੀ ਗਈ ਅਰਦਾਸ। ਕਲਾਕਾਰਾਂ ਤੋਂ ਲੈ ਕੇ ਸਿਆਸਤਦਾਨ ਸਲਾਮਤੀ ਦੇ ਲਈ ਕਰ ਰਹੇ ਨੇ ਅਰਦਾਸਾਂ। ਦਿੱਲੀ ਦੇ ਆਸ਼ਰਮ ਦੇ ਵਿੱਚ ਵਿਦਿਆਰਥੀਆਂ ਦਾ ਸ਼ੋਸ਼ਣ ਕਰਨ ਵਾਲਾ ਬਾਬਾ ਚੈਤਨਿਆਨੰਦ ਗ੍ਰਿਫਤਾਰ। ਤੜਕੇ ਸਾਢੇ ਤਿੰਨ ਵਜੇ ਆਗਰਾ ਦੇ ਹੋਟਲ ਨੂੰ ਕੀਤਾ ਹੋਟਲ ਦੇ ਵਿੱਚੋਂ ਕੀਤਾ ਕਾਬੂ। ਸਤਾਰਾਂ ਲੜਕੀਆਂ ਨੇ ਛੇੜਛਾੜ ਦੇ ਲਾਏ ਨੇ ਇਲਜ਼ਾਮ। ਸੰਯੁਕਤ ਰਾਸ਼ਟਰ ਦੇ ਮੰਚ ਤੋਂ ਪਾਕਿਸਤਾਨ ਤੇ ਵਰੇ ਵਿਦੇਸ਼ ਮੰਤਰੀ ਐਸ ਜੈਸ਼ੰਕਰ, ਕਿਹਾ ਅੱਤਵਾਦ ਦਾ ਗਲੋਬਲ ਸੈਂਟਰ ਹੈ ਪਾਕਿਸਤਾਨ, ਦਹਿਸ਼ਤਗਰਦੀ ਦੇ ਢਾਂਚੇ ਦਾ ਖਤਮ ਹੋਣਾ ਜ਼ਰੂਰੀ। ਕਪਿਲ ਸ਼ਰਮਾ ਨੂੰ ਧਮਕੀ ਦੇਣ ਵਾਲਾ ਸ਼ਖਸ ਵੈਸਟ ਬੰਗਾਲ ਤੋਂ ਗ੍ਰਿਫਤਾਰ। ਮੁੰਬਈ ਕ੍ਰਾਈਮ ਬ੍ਰਾਂਚ ਨੇ ਦਲੀਪ ਚੌਧਰੀ ਨਾਮ ਦੇ ਸ਼ਖਸ ਨੂੰ ਕੀਤਾ ਕਾਬੂ। ਧਮਕੀ ਭਰੇ ਈਮੇਲ ਦੇ ਜ਼ਰੀਏ ਮੰਗੀ ਸੀ ਇੱਕ ਕਰੋੜ ਦੀ ਰੰਗਦਾਰੀ। ਨਵਾਂ ਸ਼ਹਿਰ ਦੇ ਵਿੱਚ ਪੁਲਿਸ ਐਨਕਾਊਂਟਰ ਦੇ ਵਿੱਚ ਗ੍ਰਨੇਡ ਹਮਲੇ ਦਾ ਮੁਲਜ਼ਮ ਢੇਰ। ਮਰਡਰ ਕੇਸ ਦੇ ਵਿੱਚ ਵੀ ਵਾਂਟਡ ਸੀ ਵਰਿੰਦਰ ਸਿੰਘ। ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਮਨੂ ਤੇ ਗੋਪੀ ਨਵਾਂ ਸ਼ਹਿਰੀਆ ਦੇ ਇਸ਼ਾਰੇ ਤੇ ਕਰਦਾ ਸੀ ਵਾਰਦਾਤਾਂ। ਬਾਕਸਿੰਗ ਸਟਾਰ ਮੈਰੀ ਕੌਮ ਦੇ ਫਰੀਦਾਬਾਦ ਵਾਲੇ ਘਰ ਦੇ ਵਿੱਚ ਚੋਰੀ। ਛੇ ਚੋਰਾਂ ਨੇ ਘਰ ਨੂੰ ਲਗਾਈ ਸਨ ਮਾਰੀ। ਇੱਕ ਹਫ਼ਤੇ ਤੋਂ ਮੇਘਾਲਿਆ ਗਏ ਹੋਏ ਸੀ ਮੈਰੀ ਕੌਮ। ਮੁੱਖ ਮੰਤਰੀ ਭਗਵੰਤ ਮਾਨ ਦਾ ਅੱਜ ਨਵਾਂ ਸ਼ਹਿਰ ਦੇ ਵਿੱਚ ਦੌਰਾ। ਪਿੰਡ ਖੱਟੜ ਕਲਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਅਜਾਇਬ ਘਰ ਦੇ ਵਿੱਚ ਦੇਣਗੇ ਸ਼ਰਧਾਂਜਲੀ। ਕ੍ਰਿਕਟ ਦਾ ਅੱਜ super sunday, Asia cup ਦੇ ਫਾਈਨਲ ਦੇ ਵਿੱਚ ਭਿੜਨਗੇ ਭਾਰਤ ਤੇ ਪਾਕਿਸਤਾਨ। ਦੁਬਈ ਦੇ ਵਿੱਚ ਰਾਤ ਅੱਠ ਵਜੇ ਸ਼ੁਰੂ ਹੋਵੇਗਾ ਮੁਕਾਬਲਾ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ। ਰਾਜਵੀਰ ਜਵੰਦਾ ਦੀ ਹਾਲਤ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਕੱਲ ਤੋਂ ਹੀ ਫੋਰਟਿਸ ਹਸਪਤਾਲ ਦੇ ਵਿੱਚ ਵੈਂਟੀਲੇਟਰ ਤੇ ਨੇ ਜਵੰਦਾ। ਦਰਅਸਲ ਬੱਦੀ ਦੇ ਵਿੱਚ ਬਾਈਕ ਚਲਾਉਂਦੇ ਸਮੇਂ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਬਲੈਰੋ ਗੱਡੀ ਦੇ ਨਾਲ ਬਾਈਕ ਟਕਰਾਈ ਸੀ। ਫੋਰਟਿਸ ਨੇ ਮੈਡੀਕਲ ਬੁਲੇਟਿਨ ਵੀ ਜਾਰੀ ਕੀਤਾ ਹੈ। ਸਿਰ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟ ਹੈ। ਫੋਰਟਿਸ ਦੇ ਵਿੱਚ ਲਿਆਉਣ ਤੋਂ ਪਹਿਲਾਂ ਹਾਰਟ ਅਟੈਕ ਵੀ ਆਇਆ ਸੀ, ਇਸ ਗੱਲ ਦੀ ਵੀ ਜਾਣਕਾਰੀ ਦਿੱਤੀ ਗਈ ਹੈ। ਐਮਰਜੈਂਸੀ ਅਤੇ ਨਿਊਰੋ ਸਰਜਰੀ ਨਿਗਰਾਨੀ ਕਰ ਰਹੀ ਹੈ। 'ਕੰਗਣੀ' ਗਾਣੇ ਤੋਂ ਦਰਅਸਲ ਰਾਜਵੀਰ ਜਵੰਦਾ ਜੋ ਕਿ ਮਸ਼ਹੂਰ ਹੋਏ ਸਨ। ਕੱਲ੍ਹ ਹੀ ਜੋ ਇਹ ਖਬਰ ਸਾਹਮਣੇ ਆਈ, ਕੱਲ੍ਹ ਦੇ ਸਵੇਰ ਦੇ ਕਰੀਬ ਦਰਅਸਲ ਸਾਢੇ ਕੁ ਅੱਠ ਵਜੇ ਦੱਸਿਆ ਜਾ ਰਿਹਾ ਕਿ ਪੂਰਾ ਹਾਦਸਾ ਵਾਪਰਦਾ, ਜਦੋਂ ਕਿ ਆਪਣੇ ਸਾਥੀਆਂ ਦੇ ਨਾਲ ਬਾਈਕ ਰਾਈਡਿੰਗ ਕਰ ਰਹੇ ਸਨ। ਤਾਂ ਦੱਸਿਆ ਜਾ ਰਿਹਾ ਹੈ ਕਿ ਦੋ ਸਾਨ ਆਪਸ ਦੇ ਵਿੱਚ ਭਿੜਦੇ ਹੋਏ ਬਿਲਕੁਲ ਸੜਕ ਦੇ ਵਿਚਕਾਰ ਆ ਜਾਂਦੇ ਨੇ। ਉਹਨਾਂ ਦੀ ਚਪੇਟ ਦੇ ਵਿੱਚ ਰਾਜਵੀਰ ਜਵੰਦਾ ਆਏ। ਉਸ ਤੋਂ ਬਾਅਦ 'ਚ ਉਹਨਾਂ ਦੀ ਇੱਕ ਬਲੈਰੋ ਗੱਡੀ ਦੇ ਨਾਲ ਟੱਕਰ ਹੋ ਜਾਂਦੀ ਹੈ। ਉਸ ਤੋਂ ਬਾਅਦ 'ਚ ਉਹ ਡਿੱਗ ਜਾਂਦੇ ਨੇ, ਗੰਭੀਰ ਜ਼ਖਮੀ ਹੁੰਦੇ ਨੇ। ਉਸ ਦੇ ਬਾਅਦ ਹੀ ਉਹਨਾਂ ਨੂੰ ਪਹਿਲਾਂ ਪੰਚਕੂਲਾ ਦੇ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਫਿਰ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ, ਪਰ ਜੋ ਤਾਜ਼ਾ ਜਾਣਕਾਰੀ ਹੈ ਕਿ ਉਹਨਾਂ ਦੀ ਹਾਲਤ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਜਿਵੇਂ ਕੱਲ੍ਹ ਜਾਣਕਾਰੀ ਸਾਹਮਣੇ ਆਈ ਤਾਂ ਉਸ ਤੋਂ ਬਾਅਦ ਚ ਵੱਖ-ਵੱਖ ਕਲਾਕਾਰ, ਕਈ ਸਿਆਸਤਦਾਨ ਉਹਨਾਂ ਦਾ ਪਤਾ ਲੈਣ ਦੇ ਲਈ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਪਹੁੰਚੇ। ਤਾਂ ਸਾਰਿਆਂ ਦੇ ਵੱਲੋਂ ਇਹ ਦੁਆਵਾਂ ਕੀਤੀਆਂ ਜਾ ਰਹੀਆਂ ਨੇ, ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਜਲਦ ਰਾਜਵੀਰ ਜਵੰਦਾ ਸਿਹਤਯਾਬ ਹੋਣ, ਬਿਲਕੁਲ ਤੰਦਰੁਸਤ ਹੋਣ। ਇਸ ਗੱਲ ਨੂੰ ਲੈ ਕੇ ਦੁਆਵਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਤਾਂ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਫਿਲਹਾਲ ਉਹਨਾਂ ਦਾ ਇਲਾਜ ਚੱਲ ਰਿਹਾ, ਜੋ ਕਿ ਕੱਲ ਫੋਰਟਿਸ ਹਸਪੀਟਲ ਦੇ ਵੱਲੋਂ ਮੈਡੀਕਲ ਬੁਲੇਟਿਨ ਵੀ ਜਾਰੀ ਕੀਤਾ ਗਿਆ। ਉਸ ਦੇ ਵਿੱਚ ਕਿਹਾ ਗਿਆ ਕਿ ਸਿਰ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਨੇ। ਫੋਰਟਿਸ ਦੇ ਵਿੱਚ ਲਿਆਉਣ ਤੋਂ ਪਹਿਲਾਂ ਉਹਨਾਂ ਨੂੰ ਹਾਰਟ ਅਟੈਕ ਵੀ ਆਇਆ ਸੀ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਰਾਜਵੀਰ ਜਵੰਦਾ ਦੀ ਹਾਲਤ ਨੂੰ ਲੈ ਕੇ ਫਿਲਹਾਲ ਦੀ ਕੋਈ ਤਾਜ਼ਾ ਜਾਣਕਾਰੀ, ਜੋ ਕੱਲ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਉਸ ਤੋਂ ਬਾਅਦ ਚ ਹਸਪੀਟਲ ਦੇ ਵੱਲੋਂ ਕੋਈ ਜਾਣਕਾਰੀ ਜਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਹੋਵੇ?
ਦੇਖੋ ਪਰਮਿੰਦਰ ਜੀ, ਅਸੀਂ ਕਹੀਏ ਕਿ ਕੱਲ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰ ਲਈਏ, ਕਾਫੀ ਹਾਲਤ ਜਿਹੜੀ ਹੈ ਨਾਜ਼ੁਕ ਹੈ, ਵੈਂਟੀਲੇਟਰ ਤੇ ਹੈ ਰਾਜਵੀਰ, ਤੇ ਡਾਕਟਰਾਂ ਮੁਤਾਬਿਕ ਵੀ ਗੱਲ ਕਹੀ ਗਈ ਹੈ ਕਿਉਂਕਿ ਚੌਵੀ ਘੰਟੇ ਬਹੁਤ ਹੀ ਅਹਿਮ ਹੈ। ਹਾਲਾਂਕਿ ਦਸ ਤੋਂ ਬਾਰਾਂ ਘੰਟੇ ਹੋ ਚੁੱਕੇ ਨੇ, ਹੋਰ ਵੀ ਹੁਣ ਥੋੜਾ ਕੁਝ ਘੰਟੇ ਹਜੇ ਵੀ ਬਹੁਤ ਜ਼ਿਆਦਾ ਕ੍ਰਿਟੀਕਲ ਹੈ, ਕਿਉਂਕਿ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹੈਡ ਇੰਜਰੀ ਦੇ ਨਾਲ ਨਾਲ ਜਿਹੜੀ ਸਪਾਈਨ ਇੰਜਰੀ ਵੀ ਹੋਈ ਹੈ, ਉਹਦੇ ਕਰਕੇ ਕਾਫੀ ਜ਼ਿਆਦਾ ਜਿਹੜੀ ਹੈ ਉਹ ਦਿੱਕਤ ਹੋਈ ਹੈ। ਹਾਲਾਂਕਿ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ, ਜਦ ਇਹ ਪੂਰਾ ਹਾਦਸਾ ਹੋਇਆ ਸੀਗਾ ਤਾਂ ਲੋਕਲ ਹਸਪੀਟਲ ਦੇ ਵਿੱਚ ਲੈ ਕੇ ਗਏ ਸੀ, ਉੱਥੋਂ ਜਵਾਬ ਦਿੱਤਾ ਗਿਆ, ਫਿਰ ਉਸ ਤੋਂ ਬਾਅਦ ਪੰਚਕੂਲਾ ਹਸਪੀਟਲ ਲੈ ਕੇ ਆਏ, ਉੱਥੋਂ ਜਵਾਬ ਦਿੱਤਾ ਗਿਆ, ਉਸ ਤੋਂ ਬਾਅਦ ਪਾਰਸ ਹਸਪੀਟਲ ਲੈ ਕੇ ਗਏ, ਉਸ ਤੋਂ ਬਾਅਦ ਉੱਥੋਂ ਫੋਰਟਿਸ ਹਸਪੀਟਲ ਲੈ ਕੇ ਆਏ। ਹਾਲਾਂਕਿ ਕਿਉਂਕਿ ਕ੍ਰਿਟੀਕਲ ਕੰਡੀਸ਼ਨ ਸੀ ਔਰ ਹਾਰਟ ਅਟੈਕ ਜਿਹੜਾ ਹੈਗਾ ਉਹ ਵੀ ਉਹਨਾਂ ਨੂੰ ਆਇਆ, ਇਸ ਕਰਕੇ ਕਿਉਂਕਿ ਦੇਖੋ ਹੈਡ ਇੰਜਰੀ ਜੇ ਹੁੰਦੀ ਹੈ, ਨਾਲ ਦੇ ਨਾਲ ਜਿਹੜੀ ਸਪਾਈਨ ਇੰਜਰੀ ਹੁੰਦੀ ਹੈ, ਤਾਂ ਇੱਕਦਮ ਜਿਹੜਾ ਅਟੈਕ ਪਿਆ, ਜਿਸ ਕਰਕੇ ਜੋ ਕਿ ਕਾਫੀ ਕਹਿ ਸਕਦੇ ਹਾਂ ਕਿ ਬਹੁਤ ਸੀਰੀਅਸ ਕੰਡੀਸ਼ਨ ਦੀ ਸੀਗੀ, ਕਿਉਂਕਿ ਜਦ ਉਹਨਾਂ ਦੀ ਉਹ ਜਦ ਡਿੱਗੇ ਨੇ, ਯਾਨੀ ਕਿ ਜਦ ਅਚਾਨਕ ਐਕਸੀਡੈਂਟ ਹੋਇਆ, ਅਚਾਨਕ ਕੋਈ ਚੀਜ਼ ਹਿੱਟ ਹੋਈ ਹੈ, ਕਿਉਂਕਿ ਗੱਡੀ ਵੀ ਜਿਹੜੀ ਬਾਈਕ ਉਹ ਚਲਾ ਰਹੇ ਸੀ ਜੀ ਐਸ ਜੀ ਅੱਠ ਤੇਰਾਂ ਸੌ, ਇਹ ਬੀ ਐਮ ਡਬਲਿਊ ਦੀ ਬਾਈਕ ਹੈ, ਕਰੀਬ ਤੀਹ ਲੱਖ ਦੀ ਬਾਈਕ ਹੈ, ਔਰ ਅਚਾਨਕ ਜਦ ਉਹਨਾਂ ਦਾ ਬੈਲੈਂਸ ਵਿਗੜਦਾ ਹੈ ਤਾਂ ਬਹੁਤ ਤੇਜ਼ ਜਿਹੜੀ ਜਾਣਕਾਰੀ ਹੁਣ ਸਾਹਮਣੇ ਆ ਰਹੀ ਹੈ ਕਿ ਬਹੁਤ ਤੇਜ਼ ਜਿਹੜੇ ਹੈਗੇ ਉਹ ਡਿੱਗਦੇ ਨਜ਼ਰ ਆ ਰਹੇ, ਕਾਫੀ ਦੂਰ ਤੱਕ ਹੋ ਗਏ। ਹਾਲਾਂਕਿ ਉਸ ਕਰਕੇ ਉਹਨਾਂ ਦੇ ਜਿਹੜੇ ਹੈਡ ਇੰਜਰੀ ਹੋਈ ਹੈ, ਹੈਡ ਇੰਜਰੀ ਹੋ ਕੇ, ਕਿਉਂਕਿ ਦੇਖੋ ਜਦ ਇਹ ਇੱਕਦਮ ਅਚਾਨਕ ਇੰਜਰੀ ਹੋਈ ਹੈ ਔਰ ਫਸਟ ਏਡ ਦੀ ਅਸੀਂ ਗੱਲ ਕਰ ਲਈਏ, ਕਿਉਂਕਿ ਰਾਸਤਾ ਜਿਹੜਾ ਹੈਗਾ ਉਸ ਤੋਂ ਕਾਫੀ ਟਾਈਮ ਜਿਹੜਾ ਹੈਗਾ ਹਸਪੀਟਲ ਲੈ ਜਾਣ 'ਚ ਵੀ ਲੱਗਿਆ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ। ਹਾਲਾਂਕਿ ਕੋਈ ਅੱਗੇ ਹਜੇ ਨਹੀਂ ਆ ਰਿਹਾ ਜਿਹੜੇ ਉਹਨਾਂ ਦੇ ਨਾਲ ਸੀਗੇ, ਕਿਉਂਕਿ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੇ ਉਹਨਾਂ ਦੇ ਸਾਥੀ ਸੀਗੇ ਉਹ ਕਾਫੀ ਅੱਗੇ ਹੋਏ ਸੀਗੇ, ਦੁਬਾਰਾ ਉਹ ਵਾਪਸ ਆਏ। ਹਾਲਾਂਕਿ ਲੋਕ ਉੱਥੇ ਇਕੱਠੇ ਹੋਏ, ਕਾਫੀ ਦੇਰ ਤੱਕ ਉੱਥੇ ਜਿਹੜਾ ਹੈਗਾ ਖੜੇ ਰਹੇ, ਲੇਕਿਨ ਹਜੇ ਵੀ ਜੇ ਅਸੀਂ ਗੱਲ ਕਰ ਲਈਏ ਕੁੱਲ ਮਿਲਾ ਕੇ ਤੇ ਸੀਰੀਅਸ ਕਾਫੀ ਕੰਡੀਸ਼ਨ ਹੈ, ਵੈਂਟੀਲੇਟਰ ਤੇ ਹੈ ਔਰ ਹਾਲਾਂਕਿ ਡਾਕਟਰ ਦੀ ਆਬਜ਼ਰਵੇਸ਼ਨ ਤੇ ਹੈ, ਕਿਉਂਕਿ ਨਿਊਰੋ ਸਰਜਨ ਵੀ, ਨਿਊਰੋ ਜਿਹੜੇ ਸਰਜਨ ਨੇ, ਸੀਨੀਅਰ ਡਾਕਟਰਸ ਨੇ ਫੋਰਟਿਸ ਹਸਪੀਟਲ ਦੇ, ਲਗਾਤਾਰ ਉਹਨਾਂ ਦੀ ਆਬਜ਼ਰਵੇਸ਼ਨ ਦੇ ਵਿੱਚ ਹੈ। ਔਰ ਤੁਸੀਂ ਬਿਲਕੁਲ ਕਿਉਂਕਿ ਨਿਊਰੋ ਸਰਜਨ ਜਦ ਇਹਦੇ ਵਿੱਚ ਇਨਵੋਲਵ ਹੋ ਜਾਂਦੇ ਆ ਤਾਂ ਕਿਉਂਕਿ ਲਗਾਤਾਰ ਇਹਦੇ ਵਿੱਚ ਆਬਜ਼ਰਵੇਸ਼ਨ ਔਰ ਲਗਾਤਾਰ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ। ਲੇਕਿਨ ਕੱਲ ਰਾਤ ਤੱਕ ਪਰਮਿੰਦਰ ਜਿਹੜੇ ਉਹਨਾਂ ਦੇ ਸਾਥੀ ਹੈ, ਸੰਗੀਤਕਾਰ, ਕਲਾਕਾਰ, ਪੰਜਾਬੀ ਕਹਿ ਸਕਦੇ ਹਾਂ ਮਿਊਜ਼ਿਕ ਇੰਡਸਟਰੀ, ਕੱਲ ਉੱਥੇ ਹੀ ਮੌਜੂਦ ਸੀ ਔਰ ਸਾਰੇ ਅਰਦਾਸਾਂ ਕਰ ਰਹੇ ਸੀ ਕਿ ਰਾਜਵੀਰ ਜਲਦ ਤੋਂ ਜਲਦ ਤੰਦਰੁਸਤ ਹੋਣ, ਜਲਦ ਤੋਂ ਜਲਦ ਠੀਕ ਹੋਣ ਔਰ ਆਪਣੇ ਘਰ ਜਿਹੜਾ ਹੈਗਾ ਉਹ ਜਾਣ। ਲੇਕਿਨ ਡਾਕਟਰਸ ਦੀ ਮੰਨੀਏ, ਕੱਲ ਬੁਲੇਟਿਨ ਵੀ ਜਿਹੜਾ ਜਾਰੀ ਕੀਤਾ ਗਿਆ ਸੀਗਾ ਔਰ ਉਹਦੇ ਵਿੱਚ ਬੜਾ ਕਲੀਅਰ ਕਿਹਾ ਗਿਆ ਸੀਗਾ ਕਿ ਚੌਵੀ ਘੰਟੇ ਬਹੁਤ ਹੀ ਅਹਿਮ ਹੈਗੇ, ਕਿਉਂਕਿ ਹੁਣ ਜਿਹੜੀ ਸਿਚੁਏਸ਼ਨ ਚੱਲ ਰਹੀ ਹੈ।
ਹੂੰ
ਪਰਮਿੰਦਰ।
ਜੀ ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਚੌਵੀ ਘੰਟੇ ਬਹੁਤ ਅਹਿਮ ਨੇ ਜੋ ਡਾਕਟਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ। ਫਿਲਹਾਲ ਡਾਕਟਰਾਂ ਦੀ ਟੀਮ ਦੇ ਵੱਲੋਂ ਲਗਾਤਾਰ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਜੋ ਕੱਲ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਸੀਗਾ, ਉਸ ਦੇ ਵਿੱਚ ਕਿਹਾ ਗਿਆ ਕਿ ਰਾਜਵੀਰ ਜਵੰਦਾ ਦੇ ਸਿਰ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟ ਲੱਗੀ ਹੈ। ਫੋਰਟਿਸ ਦੇ ਵਿੱਚ ਲਿਆਉਣ ਤੋਂ ਪਹਿਲਾਂ ਉਹਨਾਂ ਨੂੰ ਹਾਰਟ ਅਟੈਕ ਵੀ ਆਇਆ ਸੀ, ਕਿਉਂਕਿ ਦੱਸਿਆ ਜਾ ਰਿਹਾ ਕਿ ਜਦੋਂ ਇਹ ਪੂਰਾ ਹਾਦਸਾ ਵਾਪਰਦਾ ਉਸ ਤੋਂ ਬਾਅਦ ਚ ਉਹਨਾਂ ਨੂੰ ਹੋਸ਼ ਨਹੀਂ ਆਇਆ। ਹਾਲਾਂਕਿ ਉਸ ਦੇ ਪਹਿਲਾਂ ਪੰਚਕੁਲਾ ਦੇ ਪਾਰਸ ਹਸਪੀਟਲ ਲਿਜਾਇਆ ਗਿਆ, ਪੰਚਕੁਲਾ ਦੇ ਜੋ ਕਿ ਸਰਕਾਰੀ ਹਸਪੀਟਲ ਹੈ ਉੱਥੇ ਵੀ ਲਿਜਾਇਆ ਗਿਆ, ਪਰ ਉੱਥੋਂ ਉਹਨਾਂ ਨੇ ਅੱਗੇ ਰੈਫਰ ਕਰ ਦਿੱਤਾ। ਉਸ ਦੇ ਬਾਅਦ ਕੱਲ੍ਹ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਦੁਪਹਿਰੇ ਕਰੀਬ ਪੌਣੇ ਦੋ ਵਜੇ ਦਾਖਲ ਕਰਵਾਇਆ ਗਿਆ ਸੀ।
ਵੀਰੇ ਬਹੁਤ ਕ੍ਰਿਟੀਕਲ ਆ ਭਰਾ, ਤੇ ਸਾਰੇ ਅਰਦਾਸਾਂ ਕਰੋ ਘਰ, ਹਾਂ ਘਰ ਘਰ ਚ ਅਰਦਾਸਾਂ ਕਰੋ। ਜਿੰਨੇ ਵੀ ਇਸ ਮੈਨੂੰ ਮੀਡੀਆ ਰਾਹੀਂ ਹਨਾ ਮਾਧਿਅਮ ਰਾਹੀਂ ਵੇਖ ਰਹੇ ਨੇ, ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ ਗੱਲਬਾਤ ਹੋਈ ਹੈ ਜੀ ਕਿਸੇ ਨਾਲ?
ਬਾਈ, ਹਾਲਤ ਕਿੱਦਾਂ ਦੀ ਆ? ਤੁਸੀਂ ਜਾ ਕੇ ਆਏ ਹੋ, ਦੇਖ ਕੇ ਆਏ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਂ, ਗੱਲਬਾਤ ਹੋਈ ਹੈ ਜੀ?
ਡਾਕਟਰ ਕੀ ਕਹਿ ਰਹੇ ਆ?
ਕੀ ਨਹੀਂ ਵੀਰੇ, ਹਜੇ ਤੱਕ ਹਜੇ ਤੱਕ ਬਹੁਤ ਨਾਜ਼ੁਕ ਆ ਵੀਰੇ। ਬਾਕੀ ਅਰਦਾਸਾਂ ਕਰੋ, ਤੁਹਾਨੂੰ ਵੀ ਇੱਥੇ ਇੱਥੇ ਖੜੇ ਵੀ ਬਸ ਅਰਦਾਸ ਕਰੋ ਤੇ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ। ਕਰਕੇ ਆਕਸੀਜਨ, ਬਾਕੀ ਵੈਂਟੀਲੇਟਰ ਤੇ ਯਾਰ, ਤੇ ਵੈਂਟੀਲੇਟਰ ਤੇ ਦੋ ਅਟੈਕ ਆ ਗਏ ਆ, ਤੇ ਬਾਬਾ ਸਹੀ ਕਰੇ ਕਿਵੇਂ ਮਰਜੀ ਵੀਰੇ, ਸਾਰੇ ਅਰਦਾਸਾਂ ਕਰੋ, ਚਮਤਕਾਰ ਹੋਵੇ ਕਿਵੇਂ ਮਰਜੀ, ਬਸ ਬਾਬਾ ਠੀਕ ਕਰੇ ਯਾਰ।
ਅਸੀਂ ਵੀ ਦੇਖ ਕੇ ਆਏ ਆ ਹੂੰ ਉੱਪਰ
ਪਰਿਵਾਰ ਬੰਦੇ ਬਿਨਾ ਹਨਾ, ਮੇਨ ਬੰਦਾ ਵਿਆਹਿਆ ਨਾ ਹੋਵੇ, ਕੋਈ ਬੱਚੇ ਨਾ ਹੋਣ, ਗੱਲ ਅੱਡ ਆ ਯਾਰ, ਬੱਚਿਆਂ ਵਾਲਾ ਬੰਦੇ ਨੂੰ ਨਹੀਂ ਯਾਰ, ਬਹੁਤ ਔਖਾ।
ਕੋਈ ਪਰਿਵਾਰ। ਉਹਨਾਂ ਦੇ ਪਿਤਾ ਦੀ ਵੀ ਡੈਥ ਹੋ ਗਈ ਸੀ ਤਿੰਨ ਚਾਰ ਮਹੀਨੇ ਪਹਿਲਾਂ।
ਪਤਾ ਮੈਨੂੰ ਸਾਰਾ, ਕਿਵੇਂ ਮਰਜੀ ਬਸ ਬਾਬਾ ਭਲੀ ਕਰੇ, ਸਾਰੇ ਅਰਦਾਸ ਕਰੋ ਯਾਰ।
ਹੂੰ। ਬਾਈ, ਤੁਸੀਂ ਇਕੱਠੇ ਰਹੇ ਹੋ, ਪੰਜਾਬ ਦੇ ਲਈ ਹਰ ਥਾਂ ਤੇ ਖੜੇ ਹੋਏ ਹੋ।
ਹੈਂ ਹਾਂ, ਇਕੱਠੇ ਸੀ ਕੈਨੇਡਾ ਯਾਰ, ਇਕੱਠੇ ਰਹੇ ਆ। ਉਦੋਂ ਕਹਿੰਦਾ ਹੁੰਦਾ ਸੀ ਵੀ ਮੇਰੇ ਨਾਲ ਵੀ, ਉਦੋਂ ਮੈਨੂੰ ਲੱਗਦਾ ਜਵੰਦੇ ਦੀ ਭੈਣ ਦਾ ਰਿਸ਼ਤਾ ਸੀ, ਪਤਾ ਨਹੀਂ ਸਕੀ ਭੈਣ ਦਾ ਸੀ, ਪਤਾ ਨਹੀਂ ਕਜ਼ਨ ਦਾ ਸੀ। ਉਦੋਂ ਕਹਿੰਦਾ ਹੁੰਦਾ ਸੀ ਯਾਰ ਮਨਕਿਰਤ ਵੀਰੇ ਰਿਸ਼ਤਾ ਲੱਭਣਾ ਹੈ। ਮੇਰੇ ਨਾਲ ਪੰਦਰਾਂ ਦਿਨ ਅਸੀਂ ਆ ਟੋਰਾਂਟੋ ਇਕੱਠੇ ਰਹੇ ਆ ਯਾਰ, ਬੜਾ ਵਧੀਆ ਇਨਸਾਨ। ਬਸ ਮੈਂ ਮੈਂ ਇੱਕੋ ਹੀ ਕਹਿਣਾ ਬਸ ਵੀ ਬਾਬਾ ਚਮਤਕਾਰ ਕਰ, ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਕਰ। ਵਾਹਿਗੁਰੂ ਨੂੰ ਹਨਾ ਅਰਦਾਸ ਆ ਤੇ ਬਾਕੀ ਵੇਖੋ, ਬਾਕੀ ਮੈਂ ਆਪਣਾ ਥੋੜਾ ਮੈਂ ਮੈਨੂੰ ਸਾਰੇ ਕਹਿੰਦੇ ਵੀ ਤੁਸੀਂ ਇੱਕ ਵਾਰੀ ਜਾਓ ਹਨਾ, ਵੀ ਆਪਣਾ ਥਰੇਟਾ ਥਰੂਟਾ ਹੀ ਕਰਕੇ ਤੇ ਬਾਕੀ
ਤੁਸੀਂ ਵੀ ਆਪਣਾ ਧਿਆਨ ਰੱਖੋ ਕਿਉਂਕਿ ਬਹੁਤ ਜ਼ਿਆਦਾ ਤੁਸੀਂ ਵੀ ਔਖੇ ਸਮੇਂ ਦੇ ਵਿੱਚ ਲੰਘ ਰਹੇ ਹੋ।
ਹਾਂ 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 ਨਹੀਂ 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 ਪੂਰਾ ਯਾਰ, ਬਾਕੀ ਸਾਰੇ ਇੱਧਰ ਅਰਦਾਸ ਕਰੋ ਅਸੀਂ ਵੀ।
ਕੰਮ ਰਾਜਵੀਰ ਜਵੰਦਾ ਕੀ ਅੱਜ ਕੰਡੀਸ਼ਨ ਹੈ, ਕੀ
ਠੀਕ ਆ, ਬਸ ਅਰਦਾਸ ਕਰਦੇ ਪਰਮਾਤਮਾ
ਕ੍ਰਿਟੀਕਲ।
ਇੱਕ ਮਿੰਟ ਬਾਹਰ ਹੀ ਆਇਓ ਪਲੀਜ਼। ਬਸ ਅਰਦਾਸ ਕਰਦੇ ਪੂਰੀ, ਬਸ ਬੋਲਿਆ ਨਹੀਂ ਜਾਂਦਾ।
ਠੀਕ, ਚਲੋ ਚਲੋ ਰਹਿਣ ਦਿਓ।
ਇੱਕ ਬਹੁਤ ਹੀ ਬੈਡ ਨਿਊਜ਼ ਹੈ। ਛੋਟਾ ਭਰਾ ਰਾਜਵੀਰ ਜਵੰਦਾ ਹਿਲ ਸਟੇਸ਼ਨ ਤੇ ਕਿਤੇ ਜਾਂਦੇ ਜਾਂਦੇ ਰਸਤੇ 'ਚ ਗਾਂ ਨਾਲ ਐਕਸੀਡੈਂਟ ਹੋਇਆ ਤੇ ਬ੍ਰੇਨ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ। ਡਾਕਟਰਾਂ ਦਾ ਕਹਿਣਾ ਕਿ ਵਾਹਿਗੁਰੂ ਦੇ ਹੱਥ 'ਚ ਹੈ। ਜਿੰਨੇ ਪੰਜਾਬੀ ਭੈਣ ਭਰਾ ਰਾਜਵੀਰ ਨੂੰ ਪਿਆਰ ਕਰਨ ਵਾਲੇ, ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਰੇ ਜਾਣੇ ਵਾਹਿਗੁਰੂ ਅੱਗੇ ਪ੍ਰੇ ਕਰੋ, ਸਾਡਾ ਭਰਾ ਜਲਦੀ ਤੰਦਰੁਸਤ ਹੋ ਕੇ ਘਰ ਆਵੇ ਤੇ ਸਹੀ ਹੋ ਕੇ ਆਵੇ, ਜਲਦੀ ਆਵੇ।
ਡਾਕਟਰ ਦੀ ਗੱਲਬਾਤ ਹੋਈ ਹੈ? ਮੈਂ ਕਿਹਾ ਨਾ, ਮਤਲਬ ਹਜੇ ਕ੍ਰਿਟੀਕਲ ਹੈ ਕਾਫੀ ਸਥਿਤੀ, ਪਰ ਅਰਦਾਸ ਕਰੀਏ ਆਪਾਂ ਸਾਰੇ ਮਿਲ ਕੇ। ਬਹੁਤ ਹੋਣਹਾਰ ਸਾਡਾ ਸਿੰਗਰ ਹੈ ਔਰ ਮਹਾਰਾਜ ਗੁਰੂ ਸਾਹਿਬ ਚਮ ਕਿਰਪਾ ਕਰਨ ਔਰ ਠੀਕ ਹੋ ਜਾਏ, ਬਸ ਇੰਨਾ ਹੀ ਹੈ।
ਹਾਲਾਤ ਨਾਜ਼ੁਕ ਹੈ ਜੀ?
ਕਾਫੀ ਕ੍ਰਿਟੀਕਲ।
ਕ੍ਰਿਟੀਕਲ ਕਾਫੀ।
ਜੀ ਜੀ।
ਕੀ ਪਰਿਵਾਰ ਨਾਲ ਗੱਲਬਾਤ ਹੋਈ ਹੈ?
ਮੇਰੇ ਦੋਸਤਾਂ ਸਾਰਿਆਂ ਨਾਲ, ਉਹਨਾਂ ਦੇ ਜਿਹੜੇ ਗਰੇਵਾਲ ਸਾਹਿਬ, ਬਿੱਲਾ ਬਾਈ ਜੀ, ਸਾਰਿਆਂ ਨੇ।
ਕੀ ਕਹਿੰਦੇ? ਸਪਾਈਨ ਇੰਜਰੀ ਦੀ ਵਜ੍ਹਾ ਨਾਲ
ਕਾਫੀ ਇੰਜਰੀ ਹੈ, ਕਾਫੀ ਕਾਫੀ।
ਕਹਿੰਦੇ ਟਾਈਮ ਸਿਰ ਇਲਾਜ ਵੀ ਨਹੀਂ ਮਿਲਿਆ, ਸਪੋਰਟ ਤੇ ਸਪੋਰਟ ਤੋਂ ਇੱਥੇ ਤੱਕ ਲਿਆਉਣ ਦੇ ਵਿੱਚ ਵੀ ਕਾਫੀ ਦੇਰ
ਮਤਲਬ- ਟਾਈਮ ਲੱਗ ਗਿਆ। ਮੈਂ ਇੰਨਾ ਤਾਂ ਨਹੀਂ ਉਹਨਾਂ ਨੂੰ ਪੁੱਛਿਆ, ਪਰ ਕਾਫੀ ਕ੍ਰਿਟੀਕਲ ਹੈ। ਬਸ ਆਪਾਂ ਅਰਦਾਸਾਂ ਕਰੀਏ। ਹੈ ਨਹੀਂ, ਹਜੇ ਉਹ ਅੰਡਰ ਪ੍ਰੋਸੈਸ ਹੈ ਔਰ ਮਿਲਣਾ ਵਾਜਿਬ ਹੀ ਨਹੀਂ ਹੈ ਔਰ ਮਿਲਣਾ ਚਾਹੀਦਾ ਵੀ ਨਹੀਂ। ਡਾਕਟਰ ਸਾਹਿਬ ਵੀ ਅੰਦਰ ਹੀ ਸੀ। ਜੀ ਜੀ ਆਬਵੀਅਸ।
ਉੱਥੇ ਮੁੱਖ ਮੰਤਰੀ ਮਾਨ ਦੇ ਵੱਲੋਂ ਰਾਜਵੀਰ ਦੇ ਜਲਦ ਸਿਹਤਯਾਬ ਹੋਣ ਦੀ ਕਾਮਨਾ ਕੀਤੀ ਗਈ ਹੈ। ਮੁੱਖ ਮੰਤਰੀ ਨੇ ਕਿਹਾ ਕਿ ਰਾਜਵੀਰ ਦੀ ਹਾਲਤ ਕਾਫੀ ਨਾਜ਼ੁਕ ਹੈ, ਰਾਜਵੀਰ ਦੇ ਜਲਦ ਸਿਹਤਯਾਬੀ ਦੇ ਲਈ ਅਰਦਾਸ ਕਰਦਾ ਹਾਂ। ਉਹਨਾਂ ਨੇ ਲਿਖਿਆ ਕਿ ਹਿਮਾਚਲ ਪ੍ਰਦੇਸ਼ ਦੇ ਬੱਦੀ ਨੇੜੇ ਵਾਪਰੇ ਹਾਦਸੇ ਦੌਰਾਨ ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਨੂੰ ਗੰਭੀਰ ਸੱਟਾਂ ਲੱਗਣ ਦੀ ਖਬਰ ਮਿਲੀ ਹੈ, ਜਿਸ ਦੇ ਦੌਰਾਨ ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਮੈਂ ਪਰਮਾਤਮਾ ਅੱਗੇ ਉਹਨਾਂ ਦੀ ਸਿਹਤਯਾਬੀ ਦੇ ਲਈ ਅਰਦਾਸ ਕਰਦਾ ਹਾਂ। ਦੁਆ ਹੈ ਕਿ ਉਹ ਜਲਦ ਠੀਕ ਹੋ ਕੇ ਮੁੜ ਆਪਣੇ ਪ੍ਰਸ਼ੰਸਕਾਂ ਅਤੇ ਪਰਿਵਾਰਕ ਮੈਂਬਰਾਂ ਦੇ ਵਿਚਕਾਰ ਪਹੁੰਚਣ। ਉਸੇ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਦਾ ਦੌਰ ਵੀ ਜਾਰੀ ਹੈ। ਮੋਹਾਲੀ ਦੇ ਵਿੱਚ ਫੋਰਟਿਸ ਹਸਪਤਾਲ ਦੇ ਬਾਹਰ ਅਰਦਾਸ ਹੋਈ। ਜਗਰਾਉਂ ਦੇ ਪਿੰਡ ਪੂਨਾ ਦੇ ਵਿੱਚ ਵੀ ਲੋਕਾਂ ਨੇ ਅਰਦਾਸ ਕੀਤੀ। ਪਿੰਡ ਵਾਸੀਆਂ ਨੂੰ ਬੁਲਾਉਣ ਦੇ ਲਈ ਅਨਾਉਂਸਮੈਂਟ ਕੀਤੀ ਗਈ। ਬੱਚਿਆਂ ਵੱਲੋਂ ਵੀ ਜਵੰਦਾ ਦੇ ਲਈ ਅਰਦਾਸ ਕੀਤੀ ਗਈ। ਪਿੰਡ ਪੂਨਾ ਦੇ ਰਹਿਣ ਵਾਲੇ ਨੇ ਦਰਅਸਲ ਰਾਜਵੀਰ ਜਵੰਦਾ, ਜੋ ਕਿ ਜੱਦੀ ਪਿੰਡ ਹੈ, ਜਗਰਾਉਂ ਦੇ ਕੋਲ ਪਿੰਡ ਪੈਂਦਾ ਹੈ ਪੂਨਾ, ਇੱਥੇ ਦੇ ਰਹਿਣ ਵਾਲੇ ਰਾਜਵੀਰ ਜਵੰਦਾ ਤੇ ਉਹਨਾਂ ਦੇ ਪਿੰਡ ਦੇ ਲੋਕਾਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਕਿ ਪਰਮਾਤਮਾ ਉਹਨਾਂ ਨੂੰ ਜਲਦ ਸਿਹਤਯਾਬ ਕਰੇ, ਤੰਦਰੁਸਤ ਕਰੇ, ਕਿਸੇ ਵੀ ਤਰੀਕੇ ਦੀ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਇਸ ਨੂੰ ਲੈ ਕੇ ਦੁਆਵਾਂ ਦਾ ਦੌਰ ਜਾਰੀ ਹੈ। ਇੱਕ ਪਾਸੇ ਤੁਹਾਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਬਾਹਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਉਹਨਾਂ ਦੀ ਸਿਹਤਯਾਬੀ ਦੇ ਲਈ ਅਰਦਾਸਾਂ ਕੀਤੀਆਂ ਗਈਆਂ। ਉੱਥੇ ਜਗਰਾਉਂ ਦੇ ਪਿੰਡ ਪੂਨਾ ਦੇ ਵਿੱਚ ਰਾਜਵੀਰ ਜਵੰਦਾ ਦੇ ਪਿੰਡ ਦੇ ਵਾਸੀਆਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਉਹਨਾਂ ਦੀ ਸਿਹਤਯਾਬੀ ਦੇ ਲਈ ਅਰਦਾਸਾਂ ਕੀਤੀਆਂ ਗਈਆਂ।
ਅੱਜ ਸਾਰੇ ਪਿੰਡ ਨੇ ਰਲ ਕੇ ਸਤਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਕਿ ਸੇ ਅਕਾਲ ਪੁਰਖ ਵਾਹਿਗੁਰੂ ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀਆਂ ਦੇ ਅਰੋਗਤੀਆਂ ਬਖਸ਼ਿਸ਼ ਕਰਨ, ਇਹ ਬੇਨਤੀਆਂ ਕੀਤੀਆਂ ਸਾਰੇ ਪਿੰਡ ਨੇ ਇਕੱਤਰ ਹੋ ਕੇ।
ਸਾਰੇ ਪਿੰਡ ਦਾ ਲਾਡਲਾ ਸੀਗਾ ਜੀ?
ਲਾਡਲਾ ਸੀਗਾ ਜੀ ਸਾਰੇ ਪਿੰਡ ਦਾ ਜੀ। ਹਾਂਜੀ, ਬਹੁਤ ਹੋਣਹਾਰ ਮੁੰਡਾ ਸੀਗਾ ਜੀ ਤੇ ਸਾਨੂੰ ਤਾਂ ਬਹੁਤ ਇਸ ਚੀਜ਼ ਦਾ ਦੁੱਖ ਆ ਜੀ।
ਹਾਂਜੀ, ਬਹੁਤ ਵਧੀਆ ਸੁਭਾਅ ਸੀ, ਬਹੁਤ ਨਰਮ ਨੇਕ ਦਿਲ ਇਨਸਾਨ ਸੀ ਜੀ ਅਤੇ ਐਡਾ ਵਧੀਆ ਬੰਦਾ ਜੀ, ਕੋਈ ਅੰਤ ਹੀ ਨਹੀਂ। ਸਾਡਾ ਤਾਂ ਪਿੰਡ ਸਾਰਾ ਜਵਾਕ ਜਵਾਕ ਵੀ ਗੁਰੂ ਘਰ ਬੇਨਤੀਆਂ ਕਰਦਾ ਵੀ ਉਹਦੀ ਵਿਚਾਰੇ ਦੀ ਸਾਡੀ ਵੀ ਉਮਰ ਚਾਹੇ ਮਹਾਰਾਜ ਉਹਨੂੰ ਲਾ ਦੇਵੇ ਵਿਚਾਰੇ ਦੀ ਦੇਰ ਹੋਊ ਤਾਂ ਤੰਦਰੁਸਤੀ ਬਖਸ਼ਣ ਗੁਰੂ ਸਾਹਿਬ ਜੀ ਉਹਨੂੰ, ਵਿਚਾਰੇ ਦੀ ਲੰਬੀ ਉਮਰ ਹੋਵੇ।
ਅਸੀਂ ਉਹਨਾਂ ਦੀ ਤੰਦਰ ਤੰਦਰੁਸਤੀ ਲਈ ਅਸੀਂ ਸਾਰੇ ਮਤਲਬ ਇਕੱਠੇ ਹੋਏ ਆ, ਅਰਦਾਸ ਪਰਮਾਤਮਾ ਮੂਹਰੇ ਕਰਦੇ ਹਾਂ ਵੀ ਉਹਨੂੰ ਤੰਦਰੁਸਤੀ ਬਖਸ਼ਣ।
ਹਾਂਜੀ, ਅਰਦਾਸ ਕੀਤੀ ਹੈ ਮਹਾਰਾਜ ਉਹਨੂੰ ਤੰਦਰੁਸਤੀ ਬਖਸ਼ੇ ਬੇਟਾ। ਬਹੁਤ ਚੰਗਾ ਪਰਿਵਾਰ ਆ ਜੀ, ਬਹੁਤ ਚੰਗਾ ਪਰਿਵਾਰ ਆ। ਬੱਚੇ ਦਾ ਤਾਂ ਕੋਈ ਅੰਤ ਹੀ ਨਹੀਂ। ਉਹਦਾ ਪਿਓ ਵੀ ਬਹੁਤ ਭਲਾ ਮਾਨਸ ਸੀ ਬੰਦਾ, ਸਾਰਿਆਂ ਦੀ ਮਦਦ ਕਰਨ ਵਾਲਾ ਸੀ, ਸਮਝ ਗਿਆ। ਪਰ ਇਹ ਸੁਣ ਕੇ ਤਾਂ ਜਾਣੀ ਜੀ ਬਹੁਤ ਦੁੱਖ ਹੋਇਆ ਬਈ ਇਹ ਹੈ ਇਹਦਾ ਕਿਵੇਂ ਐਕਸੀਡੈਂਟ ਹੋ ਗਿਆ। ਸੱਚੇ ਪਾਤਸ਼ਾਹ ਹੱਥ ਦੇ ਕੇ ਰੱਖੇ।
ਵਾਹਿਗੁਰੂ ਨੂੰ ਤੰਦਰੁਸਤੀ ਦੇਵੇ, ਲੰਬੀ ਉਮਰ ਬਖਸ਼ੇ, ਸਾਡੀ ਉਮਰ ਵੀ ਉਹਨੂੰ ਲੱਗੇ। ਅਸੀਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਸਾਰਾ।
ਉੱਥੇ ਹੀ ਗੁਰਦਾਸ ਮਾਨ ਨੇ ਭੋਪਾਲ ਸ਼ੋਅ ਦੇ ਦੌਰਾਨ ਰਾਜਵੀਰ ਜਵੰਦਾ ਦੇ ਲਈ ਅਰਦਾਸ ਕੀਤੀ ਹੈ।
ਕਿਹੜੀ ਕਿਹੜੀ ਜਗ੍ਹਾ ਉਹਨਾਂ ਨੇ ਜਾ ਕੇ ਦੇਖੀ।
ਗੁਰਦਾਸ ਮਾਨ ਨੇ ਕਿਹਾ ਕਿ ਸਾਰੇ ਅਰਦਾਸਾਂ ਕਰਨ ਕਿ ਰਾਜਵੀਰ ਜਲਦੀ ਠੀਕ ਹੋਣ।
ਹਰ ਬੰਦੇ ਦਾ ਸ਼ੌਕ ਹੁੰਦਾ ਔਰ ਸ਼ੌਕ ਕਈ ਵਾਰੀ ਮਹਿੰਗੇ ਪੈ ਜਾਂਦੇ ਨੇ ਔਰ ਹਮੇਸ਼ਾ ਹੀ ਮਹਿੰਗੇ ਪੈਂਦੇ ਨੇ। ਬੜੀਆਂ ਬੜੀਆਂ ਉਹਨਾਂ ਨੇ ਉਸ ਬਾਈਕ ਦੇ ਉੱਤੇ ਐਸੀਆਂ ਰਾਈਡਸ ਲਈਆਂ, ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਉਹਨਾਂ ਨੇ ਜਾ ਕੇ ਦੇਖੀ। ਹਰ ਬੰਦੇ ਦਾ ਸ਼ੌਕ ਹੁੰਦਾ ਔਰ ਸ਼ੌਕ ਕਈ ਵਾਰੀ ਮਹਿੰਗੇ ਪੈ ਜਾਂਦੇ ਨੇ ਔਰ ਹਮੇਸ਼ਾ ਹੀ ਮਹਿੰਗੇ ਪੈਂਦੇ ਨੇ। ਸ਼ੌਕ ਦਾ ਮੁੱਲ ਕੋਈ ਨਹੀਂ ਹੁੰਦਾ। ਮਗਰ ਉਹ ਇਸ ਵੇਲੇ ਐਕਸੀਡੈਂਟ ਹੋਇਆ ਉਹਦਾ, ਬੜੀਆਂ ਬੜੀਆਂ ਉਹਨਾਂ ਨੇ ਉਸ ਬਾਈਕ ਦੇ ਉੱਤੇ ਐਸੀਆਂ ਰਾਈਡਸ ਲਈਆਂ, ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਉਹਨਾਂ ਨੇ ਜਾ ਕੇ ਦੇਖੀ। ਹਰ ਬੰਦੇ ਦਾ ਸ਼ੌਕ ਹੁੰਦਾ ਔਰ ਸ਼ੌਕ ਕਈ ਵਾਰੀ ਮਹਿੰਗੇ ਪੈ ਜਾਂਦੇ ਨੇ ਔਰ ਹਮੇਸ਼ਾ ਹੀ ਮਹਿੰਗੇ ਪੈਂਦੇ ਨੇ। ਸ਼ੌਕ ਦਾ ਮੁੱਲ ਕੋਈ ਨਹੀਂ ਹੁੰਦਾ। ਮਗਰ ਉਹ ਇਸ ਵੇਲੇ ਐਕਸੀਡੈਂਟ ਹੋਇਆ ਉਹਦਾ।
ਰੁਕ ਕਰਾਂਗੇ ਅਗਲੀ ਵੱਡੀ ਖਬਰ ਦਾ। ਆਸ਼ਰਮ ਦੇ ਵਿੱਚ ਲੜਕੀਆਂ ਦਾ ਸ਼ੋਸ਼ਣ ਕਰਨ ਵਾਲਾ ਬਾਬਾ ਗ੍ਰਿਫਤਾਰ ਕਰ ਲਿਆ ਗਿਆ ਹੈ। ਯੂਪੀ ਦੇ ਆਗਰਾ ਤੋਂ ਦਰਅਸਲ ਚੈਤਿਆਨੰਦ ਦੀ ਗ੍ਰਿਫਤਾਰੀ ਹੋਈ ਹੈ। ਸਵੇਰੇ ਕਰੀਬ ਸਾਢੇ ਤਿੰਨ ਵਜੇ ਆਗਰਾ ਦੇ ਹੋਟਲ ਤੋਂ ਗ੍ਰਿਫਤਾਰ ਕੀਤਾ ਗਿਆ। ਆਸ਼ਰਮ ਦੇ ਵਿੱਚ ਸਤਾਰਾਂ ਲੜਕੀਆਂ ਨੇ ਦਰਅਸਲ ਸ਼ੋਸ਼ਣ ਦੇ ਇਲਜ਼ਾਮ ਲਗਾਏ। ਉਸ ਤੋਂ ਬਾਅਦ ਚ ਬਾਬਾ ਲਗਾਤਾਰ ਫਰਾਰ ਚੱਲ ਰਿਹਾ ਸੀਗਾ, ਜਿਸ ਦੀ ਕਿ ਪੁਲਿਸ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਪਰ ਇਸ ਦੇ ਵਿਚਾਲੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਆਸ਼ਰਮ ਦੇ ਵਿੱਚ ਲੜਕੀਆਂ ਦਾ ਸ਼ੋਸ਼ਣ ਕਰਨ ਵਾਲਾ ਇਹ ਬਾਬਾ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਤਰ ਪ੍ਰਦੇਸ਼ ਦੇ ਆਗਰਾ ਤੋਂ ਚੈਤਿਆਨੰਦ ਦੀ ਗ੍ਰਿਫਤਾਰੀ ਹੋਈ ਹੈ। ਸਵੇਰੇ ਕਰੀਬ ਸਾਢੇ ਤਿੰਨ ਵਜੇ ਆਗਰਾ ਦੇ ਹੋਟਲ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਦਰਅਸਲ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਆਸ਼ਰਮ ਦੇ ਵਿੱਚ ਸਤਾਰਾਂ ਲੜਕੀਆਂ ਨੇ ਇਸ ਬਾਬੇ ਤੇ ਸ਼ੋਸ਼ਣ ਦੇ ਇਲਜ਼ਾਮ ਲਗਾਏ ਸਨ ਤੇ ਉਸ ਤੋਂ ਬਾਅਦ 'ਚ ਬਾਬਾ ਲਗਾਤਾਰ ਫਰਾਰ ਚੱਲ ਰਿਹਾ ਸੀਗਾ। ਆਖਰਕਾਰ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਸਵੇਰੇ ਕਰੀਬ ਸਾਢੇ ਤਿੰਨ ਵਜੇ ਆਗਰਾ ਦੇ ਇੱਕ ਹੋਟਲ ਤੋਂ ਇਹ ਵੱਡੀ ਗ੍ਰਿਫਤਾਰੀ ਹੋਈ ਹੈ। ਤਾਂ ਹੁਣ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਬਾਬਾ ਆ ਚੁੱਕਿਆ, ਅੱਗੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਪੂਰੇ ਮਾਮਲੇ ਦੇ ਵਿੱਚ ਪੁੱਛਗਿੱਛ ਦੇ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸ਼ੰਕਰ ਨਾਲ ਜੁੜ ਚੁੱਕੇ ਨੇ। ਸ਼ੰਕਰ, ਕੀ ਕੋ ਜਾਣਕਾਰੀ, ਆਖਰਕਾਰ ਲੜਕੀਆਂ ਦੇ ਨਾਲ ਸ਼ੋਸ਼ਣ ਕਰਨ ਵਾਲਾ ਬਾਬਾ ਗ੍ਰਿਫਤਾਰ ਕੀਤਾ ਗਿਆ?
देखिए, इनको पिछले काफी समय से तलाशा जा रहा था और खास तौर पर जब से साउथ दिल्ली के बसंत कुंज थाना पुलिस के द्वारा जब औपचारिक तौर पर एफ I R register किया गया, उसके बाद से इस बाबा को तलाशा जा रहा था। लेकिन आगरा के ताजगंज इलाके में स्थित होटल फर्स्ट से इनकी गिरफ्तारी, होटल फर्स्ट जो है ताजगंज इलाके में है और यहाँ से इनकी गिरफ्तारी हुई है और इन्हें अब बसंत कुंज नॉर्थ जो थाना है यहाँ पे लाया जा रहा है, साउथ दिल्ली साउथ दिल्ली में लाया जा रहा है। उसके बाद यहाँ पे लाने के बाद विस्तार से पूछताछ की जाएगी और जो गिरफ्तारी हुई है, ये गिरफ्तारी बीती रात में तकरीबन साढ़े तीन बजे के लगभग में हुई है। और जिस तरह से इस मामले में दिल्ली एन सी आर में लगातार बाबा को तलाशा जा रहा था कि बाबा कहाँ है, लेकिन इस मामले में जिस तरह से जानकारी मिली, विशेष इनपुट्स मिले, उसी के बाद ये गिरफ्तारी हुई है। और गिरफ्तारी के बाद जो है बाबा भी जो है वो अपने जो ड्रेस में जो जो अक्सर पहनते थे भगवा ड्रेस, उसी ड्रेस में थे। तो होटल के कुछ कर्मचारियों ने इस बात को पहचाना और इस मामले में दिल्ली पुलिस के द्वारा जो विशेष इनपुट इकट्ठा किया गया उसी के आधार पर गिरफ्तारी हुई है।
ਜੀ
अब गिरफ्तारी के बाद जब इनसे पूछताछ की जाएगी तो पूछताछ के बाद अब उन तमाम सवालों का जवाब जानने का प्रयास किया जाएगा जो इन पे गंभीर आरोप लगे हैं। सबसे पहले उनको ला, दिल्ली लाने के बाद आ, उसके बाद कल इनको कोर्ट में पेश किया जा सकता है, क्योंकि आज की संभावना कम है कि आज कोर्ट में पेश किया जाएगा।
ਜੀ ਠੀਕ ਹੈ
आज रविवार का दिन भी है, तो चौबीस घंटे के अंदर उनको कोर्ट के सामने पेश करना होगा।
ਜੀ,
या तो आज देर रात में भी उन्हें मजिस्ट्रेट के सामने उनके आवास पे पेश किया जा सकता है और आगे की रिमांड लेकर के फिर उनसे आगे पूछताछ की जाएगी।
ਠੀਕ ਹੈ।
और पूछताछ में उन तमाम सवालात होंगे जो लड़कियों के द्वारा लगाए गए थे। तब देखना लाजमी होगा कि किस तरह से इन तमाम मामलों पर आगे का इन्वेस्टिगेशन का दायरा।
ਹਾਂ ਠੀਕ ਹੈ ਸ਼ੰਕਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਆਸ਼ਰਮ ਦੇ ਵਿੱਚ ਲੜਕੀਆਂ ਦਾ ਸ਼ੋਸ਼ਣ ਕਰਨ ਵਾਲਾ ਬਾਬਾ ਗ੍ਰਿਫਤਾਰ ਕਰ ਲਿਆ ਗਿਆ। ਉੱਤਰ ਪ੍ਰਦੇਸ਼ ਦੇ ਆਗਰਾ ਤੋਂ ਚੈਤਨਿਆਨੰਦ ਦੀ ਗ੍ਰਿਫਤਾਰੀ ਹੋਈ ਹੈ। ਸਵੇਰੇ ਕਰੀਬ ਸਾਢੇ ਤਿੰਨ ਵਜੇ ਆਗਰਾ ਦੇ ਹੋਟਲ ਤੋਂ ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ।
ਹੁਣ ਗੱਲ ਹੋਵੇਗੀ ਮਹਾ ਮੁਕਾਬਲੇ ਦੀ। ਅੱਜ ਕ੍ਰਿਕਟ ਦਾ super sunday ਹੈ। ਭਾਰਤ ਪਾਕਿਸਤਾਨ ਦੇ ਵਿਚਾਲੇ ਖਿਤਾਬੀ ਜੰਗ ਹੋਵੇਗੀ। ਏਸ਼ੀਆ ਕੱਪ ਦਾ ਅੱਜ ਫਾਈਨਲ ਮੁਕਾਬਲਾ ਹੋਣ ਜਾ ਰਿਹਾ। ਲਗਾਤਾਰ ਤੀਜੀ ਵਾਰ ਪਾਕਿਸਤਾਨ ਨੂੰ ਹਰਾਉਣ ਦੇ ਲਈ ਟੀਮ ਇੰਡੀਆ ਉਤਰੇਗੀ। ਟੂਰਨਾਮੈਂਟ ਦੇ ਵਿੱਚ ਪਹਿਲਾਂ ਹੀ ਦੋ ਵਾਰ ਪਾਕਿਸਤਾਨ ਨੂੰ ਭਾਰਤ ਮਾਤ ਦੇ ਚੁੱਕਿਆ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਪਹਿਲੀ ਵਾਰ ਭਾਰਤ ਪਾਕਿਸਤਾਨ ਆਪਸ ਦੇ ਵਿੱਚ ਭਿੜ ਰਹੇ ਨੇ। ਦੁਬਈ ਦੇ ਵਿੱਚ ਰਾਤ ਅੱਠ ਵਜੇ ਇਹ ਮੈਚ ਸ਼ੁਰੂ ਹੋਵੇਗਾ ਤਾਂ ਕ੍ਰਿਕਟ ਪ੍ਰੇਮੀਆਂ ਦੇ ਵੱਲੋਂ, ਭਾਰਤ ਵਾਸੀਆਂ ਦੇ ਵੱਲੋਂ ਬੇਸਬਰੀ ਦੇ ਨਾਲ ਇਸ ਮੈਚ ਦਾ ਮੈਚ ਦਾ ਇੰਤਜ਼ਾਰ ਕੀਤਾ ਜਾ ਰਿਹਾ, ਕਿਉਂਕਿ ਸੁਭਾਵਿਕ ਹੈ ਕਿ ਜਦੋਂ ਫਾਈਨਲ ਮੁਕਾਬਲਾ ਹੋਵੇ, ਉਹ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹੋਵੇ, ਤਾਂ ਫਿਰ ਲੋਕਾਂ ਦੇ ਵਿਚਕਾਰ, ਕ੍ਰਿਕਟ ਪ੍ਰੇਮੀਆਂ ਦੇ ਵਿਚਕਾਰ ਵੀ ਕਰੇਜ਼, ਜੋਸ਼ ਪੂਰਾ ਹਾਈ ਨਜ਼ਰ ਆਉਂਦਾ ਹੈ ਤੇ ਇਸ ਮੈਚ ਦਾ ਵੀ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ। ਤੇ ਅੱਜ ਕ੍ਰਿਕਟ ਦਾ super sunday ਸਾਬਿਤ ਹੋਵੇਗਾ, ਕਿਉਂਕਿ ਏਸ਼ੀਆ ਕੱਪ ਦਾ ਅੱਜ ਫਾਈਨਲ ਮੁਕਾਬਲਾ ਹੈ ਤੇ ਫਾਈਨਲ ਮੁਕਾਬਲਾ ਵੀ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹੋਣ ਜਾ ਰਿਹਾ ਹੈ। ਕਿਉਂਕਿ ਟੂਰਨਾਮੈਂਟ ਦੀ ਗੱਲ ਕਰੀਏ ਏਸ਼ੀਆ ਕੱਪ ਦੇ ਵਿੱਚ, ਤਾਂ ਟੂਰਨਾਮੈਂਟ ਦੇ ਵਿੱਚ ਪਹਿਲਾਂ ਹੀ ਦੋ ਵਾਰ ਪਾਕਿਸਤਾਨ ਨੂੰ ਭਾਰਤ ਮਾਤ ਦੇ ਚੁੱਕਿਆ ਹੈ ਤੇ ਅੱਜ ਤੀਜਾ ਮੈਚ ਫਾਈਨਲ ਮੁਕਾਬਲਾ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹੋਣ ਜਾ ਰਿਹਾ। ਦੁਬਈ ਦੇ ਵਿੱਚ ਰਾਤ ਅੱਠ ਵਜੇ ਇਹ ਮੈਚ ਸ਼ੁਰੂ ਹੋਵੇਗਾ।
ये फाइनल मैच है, ये इसमें को कमज़ोर कभी भी नहीं आका आका जाना चाहिए, क्योंकि बात पता क्या है कि जो जितने भी आपने मैचेस खेले हैं, अच्छे मैचेस खेले हैं, पर आप फाइनल है, फाइनल में जीतना जरूरी हो जाता है। तभी आपके जो जितनी भी क्रिकेट खेली है आपने, तभी आप को ऐसा अच्छा लगेगा कि हमने फाइनल भी जीता है। क्योंकि इस वक्त तो भारत की टीम जो है काफ़ी अच्छा प्रदर्शन भी कर रही है, बैटिंग हो, बॉलिंग हो, फील्डिंग हो, बट फील्डिंग में थोड़ा ध्यान देना पड़ेगा, बट दोनों डिपार्टमेंट अच्छे फॉर्म में चल रही है। प्रेशर में कोई नहीं रहती, ये प्रेशर में तो फाइनल का होता ही है थोड़ा बहुत, पर पाकिस्तान भी तो प्रेशर में है ना, तो इंडिया तो अकेली थोड़ी है। तो ये एक ऐसा मैच होता है जिसमें दोनों टीमों जो प्रेशर को अच्छा हैंडल करेगी वही तो।
ਤਾਂ ਅੱਜ ਕ੍ਰਿਕਟ ਦਾ super sunday ਹੈ। ਭਾਰਤ ਪਾਕਿਸਤਾਨ ਦੇ ਵਿਚਾਲੇ ਅੱਜ ਖਿਤਾਬੀ ਜੰਗ ਹੋਣ ਜਾ ਰਹੀ ਹੈ। ਏਸ਼ੀਆ ਕੱਪ ਦਾ ਫਾਈਨਲ ਮੁਕਾਬਲਾ ਹੋਵੇਗਾ। ਲਗਾਤਾਰ ਤੀਜੀ ਵਾਰ ਪਾਕਿਸਤਾਨ ਨੂੰ ਹਰਾਉਣ ਦੇ ਲਈ ਭਾਰਤ ਦੀ ਟੀਮ ਮੈਦਾਨ ਦੇ ਵਿੱਚ ਉਤਰੇਗੀ, ਕਿਉਂਕਿ ਟੂਰਨਾਮੈਂਟ ਦੀ ਗੱਲ ਕੀਤੀ ਜਾਵੇ ਤਾਂ ਟੂਰਨਾਮੈਂਟ ਦੇ ਵਿੱਚ ਪਹਿਲਾਂ ਹੀ ਦੋ ਵਾਰ ਪਾਕਿਸਤਾਨ ਨੂੰ ਭਾਰਤ ਮਾਤ ਦੇ ਚੁੱਕਿਆ ਹੈ। ਦੋ ਮੈਚਾਂ ਦੇ ਵਿੱਚ ਭਾਰਤ ਦੇ ਨਾਲ ਜੋ ਮੈਚ ਹੋਇਆ, ਉਸ ਦੇ ਵਿੱਚ ਪਾਕਿਸਤਾਨ ਦੀ ਟੀਮ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਅੱਜ ਭਾਰਤ ਤੇ ਪਾਕਿਸਤਾਨ ਦਾ ਫਾਈਨਲ ਮੁਕਾਬਲਾ ਹੋਣ ਜਾ ਰਿਹਾ ਹੈ। ਦੁਬਈ ਦੇ ਵਿੱਚ ਦਰਅਸਲ ਰਾਤ ਅੱਠ ਵਜੇ ਇਹ ਮੈਚ ਸ਼ੁਰੂ ਹੋਵੇਗਾ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਪਹਿਲੀ ਵਾਰ ਭਾਰਤ ਤੇ ਪਾਕਿਸਤਾਨ ਆਪਸ ਦੇ ਵਿੱਚ ਭਿੜ ਰਹੇ ਨੇ, ਕਿਉਂਕਿ ਏਸ਼ੀਆ ਕੱਪ ਦੇ ਵਿੱਚ ਭਾਰਤ ਦੀ ਟੀਮ ਦਾ ਸ਼ਾਨਦਾਰ ਪ੍ਰਦਰਸ਼ਨ ਰਿਹਾ। ਸਾਰੇ ਦੇ ਸਾਰੇ ਮੈਚ ਜੋ ਕਿ ਭਾਰਤ ਦੀ ਟੀਮ ਵੱਲੋਂ ਹੁਣ ਤੱਕ ਜਿੱਤੇ ਗਏ ਨੇ। ਦੋ ਮੈਚ ਜਿਹੜੇ ਕਿ ਪਾਕਿਸਤਾਨ ਦੇ ਨਾਲ ਹੋਏ, ਉਸ ਦੇ ਵਿੱਚ ਵੀ ਪਾਕਿਸਤਾਨ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।